ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਆਪਣੇ ਕੋਲ ਜੀ ਦੋ ਦਿਨ ਦੀ ਹੈਗੀ ਆ ਮਲਾਈ। ਦੋ ਦਿਨ ਦੀ ਮਲਾਈ ਤੋਂ ਆਪਾਂ ਕਿੰਨੀ ਮੱਖਣ ਬਣਾ ਸਕਦੇ ਹਾਂ, ਉਹ ਵੀ ਇੱਕ ਮੈਕਸੀ ਜੱਗ ਦੇ ਵਿੱਚ, ਠੀਕ ਹੈ ਜੀ। ਤੇ ਨਾ ਤੁਹਾਨੂੰ ਮਧਾਣੀ ਦੀ ਲੋੜ ਆ, ਨਾ ਤੁਹਾਨੂੰ ਛਾਟੀ ਦੀ ਲੋੜ ਆ, ਸਿਰਫ ਇੱਕ ਗਲਾਸ ਹੀ ਆਪਾਂ ਪਾਣੀ ਦਾ ਪਾਵਾਂਗੇ ਤੇ ਇੱਕ ਚੁਟਕੀ ਆਪਾਂ ਜਿਹੜੀ ਚੀਜ਼ ਪਾਉਣੀ ਆ ਉਹ ਵੀ ਤੁਹਾਨੂੰ ਦੱਸਾਂਗੇ, ਤੇ ਆਪਣਾ ਮੱਖਣ ਵੀ ਦੁੱਗਣਾ ਬਣ ਕੇ ਤਿਆਰ ਹੋ ਜੂ, ਠੀਕ ਹੈ ਜੀ। ਤੇ ਆਹ ਹੈਗੀ ਹੈ ਜੀ ਆਪਣੀ ਮੈਕਸੀ ਜੱਗ, ਤੇ ਇਹਦੇ ਵਿੱਚ ਹੁਣ ਆਪਾਂ ਇਹਨੂੰ ਮਲਾਈ ਨੂੰ ਪਾ ਲਾਂਗੇ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਆਪਣੀ ਝਟਪਟ ਮੱਖਣੀ ਬਣ ਕੇ ਤਿਆਰ ਹੋ ਜੂਗੀ।
ਲਓ ਜੀ, ਆਪਣੇ ਇੱਥੇ ਮਿਕਸੀ ਜੱਗ ਲੈ ਲਿਆ। ਇਹਦੇ ਵਿੱਚ ਆਪਾਂ ਪਹਿਲਾਂ ਤਾਂ ਮਲਾਈ ਨੂੰ ਐਡ ਕਰਾਂਗੇ। ਬਿਨਾਂ ਝੰਜਟ ਤੋਂ ਦੇਖੋ ਜੀ, ਮਿੰਟੋ ਮਿੰਟੀ ਤੁਹਾਡੀ ਮਲਾਈ ਤੋਂ ਮੱਖਣੀ ਤਿਆਰ ਹੋ ਜਾਣੀ ਹੈ, ਠੀਕ ਹੈ ਜੀ। ਪਹਿਲਾਂ ਤਾਂ ਨਾ ਇਹਦਾ ਢੱਕਣ ਬੰਦ ਕਰਕੇ ਇੱਕ ਵਾਰੀ ਇਹਦਾ ਗੇੜਾ ਦਵਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਅਗਲੀ ਚੀਜ਼ ਪਾਉਣੀ ਆ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ। ਪਹਿਲਾਂ ਇਹਦੀ ਵਿਪ ਕਰੀਮ ਬਣਾ ਲੈਂਦੇ ਹਾਂ।
ਲਓ ਜੀ, ਆਪਾਂ ਨੇ ਇੱਥੇ ਲਿਆ ਮਿੱਠਾ ਸੋਡਾ। ਮਿੱਠੇ ਸੋਡੇ ਦੀ ਆਪਾਂ ਇੱਕ ਚੁਟਕੀ ਹੀ ਪਾਉਣੀ ਆ, ਅੱਧਾ ਚਮਚਾ ਨਹੀਂ ਪਾਉਣਾ, ਆਪਣੇ ਮਲਾਈ ਦੇ ਹਿਸਾਬ ਨਾਲ ਹੀ ਪਾਉਣਾ ਇਹਦੇ ਵਿੱਚ। ਜਿੰਨੀ ਆਪਣੀ ਮਲਾਈ ਜੇ ਜ਼ਿਆਦਾ ਆ ਤਾਂ ਤੁਸੀਂ ਅੱਧਾ ਚਮਚਾ ਪਾ ਸਕਦੇ, ਜੇ ਘੱਟ ਆ ਤਾਂ ਸਿਰਫ ਇੱਕ ਚੁਟਕੀ ਪਾਉਣੀ ਆ।
ਲਓ ਜੀ, ਆਪਾਂ ਇੱਕ ਗਲਾਸ ਇਹਦੇ ਵਿੱਚ ਪਾਣੀ ਦਾ ਪਾ ਦਿੰਨੇ ਆ। ਜੇ ਗਰਮੀਆਂ ਨੇ ਤਾਂ ਗਰਮੀਆਂ ਦੇ ਵਿੱਚ ਆਪਾਂ ਬਣਾ ਰਹੇ ਹਾਂ ਤਾਂ ਫਿਰ ਠੰਡਾ ਪਾਣੀ ਪਾਉਣਾ, ਜੇ ਸਰਦੀਆਂ ਨੇ ਤਾਂ ਫਿਰ ਆਪਾਂ ਨੇ ਕੋਸਾ ਪਾਣੀ ਪਾਉਣਾ, ਠੀਕ ਹੈ ਜੀ।
ਲਓ ਜੀ, ਆਪਣੀ ਇਹ ਵਿਪ ਕਰੀਮ ਬਣ ਕੇ ਬਿਲਕੁਲ ਤਿਆਰ ਹੋ ਗਈ ਤੇ ਹੁਣ ਆਪਾਂ ਸਿਰਫ ਥੋੜਾ ਜਿਹਾ ਇੱਕ ਗੇੜਾ ਦਵਾਵਾਂਗੇ, ਜ਼ਿਆਦਾ ਟਾਈਮ ਨਹੀਂ ਦਵਾਉਣਾ ਹੈਗਾ, ਸਿਰਫ ਇੱਕ ਸਕਿੰਟ ਲਈ, ਤੇ ਆਪਣਾ ਇਹ ਮੱਖਣੀ ਬਣ ਕੇ ਬਿਲਕੁਲ ਤਿਆਰ ਹੋ ਗਈ।
ਲਓ ਜੀ, ਆਪਾਂ ਤੁਹਾਨੂੰ ਹੁਣ ਦਿਖਾਉਂਦੇ ਆ, ਆਪਣੀ ਮੱਖਣੀ ਬਣ ਕੇ ਬਿਲਕੁਲ ਤਿਆਰ ਹੋ ਗਈ। ਲਓ ਜੀ।
ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ, ਕੋਈ ਜ਼ਿਆਦਾ ਆਪਾਂ ਨੂੰ ਮਿਹਨਤ ਨਹੀਂ ਕਰਨੀ ਪੈਂਦੀ ਹੈਗੀ, ਚਾਟੀਆਂ ਮਧਾਣੀਆਂ ਲੈਣ ਦੀ ਲੋੜ ਨਹੀਂ ਹੈਗੀ। ਜਦੋਂ ਵੀ ਆਪਣੀ ਤਾਜ਼ੀ ਮਲਾਈ ਹੁੰਦੀ ਹੈ ਨਾ ਕਈ ਵਾਰੀ, ਤੇ ਆਪਾਂ ਚਾਹੁੰਦੇ ਹਾਂ ਵੀ ਆਪਾਂ ਤਾਜ਼ੀ ਮੱਖਣੀ ਖਾਈਏ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਮੈਕਸੀ ਜੱਗ ਦੇ ਵਿੱਚ ਪਾ ਕੇ ਮਲਾਈ ਨੂੰ ਤੇ ਤੁਸੀਂ ਤਿਆਰ ਕਰ ਸਕਦੇ ਹੋ। ਕਿਹੋ ਜਿਹਾ ਸਾਡਾ ਇਹ ਆਈਡੀਆ ਲੱਗਿਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਦਿਆ ਕਰੋ ਜੀ, ਤੇ ਜਲਦੀ ਜਲਦੀ ਵੀਡੀਓ ਨੂੰ ਲਾਈਕ ਵੀ ਕਰਦਿਆ ਕਰੋ, ਠੀਕ ਹੈ ਜੀ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਚਲੋ ਆਪਾਂ ਜੀ ਤੋਂ ਹੁਣ ਇਹ ਮੱਖਣ ਕੱਢ ਕੇ ਵੇਖੋ। ਸਰਦੀਆਂ ਦੇ ਵਿੱਚ ਤਾਂ ਜੀ ਦੇਖੋ ਜੀ ਗਰਮ ਪਾਣੀ ਪੈਂਦਾ ਹੈ ਤੇ ਗਰਮੀਆਂ ਦੇ ਵਿੱਚ ਠੰਡਾ ਪਾਣੀ ਹੈ, ਠੀਕ ਹੈ ਜੀ। ਤੇ ਜਿਹੜੇ ਕੌਲੇ ਦੇ ਵਿੱਚ ਆਪਾਂ ਨੇ ਮਲਾਈ ਪਾਈ ਹੋਈ ਸੀ, ਉਹੀ ਕੌਲੇ ਦੇ ਵਿੱਚ ਆਪਾਂ ਤੁਹਾਨੂੰ ਮੱਖਣ ਕੱਢ ਕੇ ਦਿਖਾਉਂਦੇ ਹਾਂ। ਲਓ ਜੀ, ਇਹ ਆਪਣੀ ਨਿਰੀ ਮਲਾਈ ਦਾ ਹੀ ਆਪਾਂ ਨੇ ਮੱਖਣੀ ਤਿਆਰ ਕੀਤੀ ਆ। ਤੇ ਜਿਹੜਾ ਆਪਣਾ ਅਗਲਾ ਦੁੱਧ ਆ, ਇਹਨੂੰ ਤੁਸੀਂ ਵੇਸਟ ਨਾ ਕਰਿਓ, ਇਹਦਾ ਤੁਸੀਂ ਪਨੀਰ ਬਣਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਆਪਣੀ ਮੱਖਣੀ ਬਣ ਕੇ ਬਿਲਕੁਲ ਤਿਆਰ ਹੋ ਗਈ। ਤੇ ਜਿਹੜਾ ਆਪਣਾ ਇਹ ਮੈਕਸੀ ਜੱਗ ਦੇ ਵਿੱਚ ਦੁੱਧ ਆ, ਇਹ ਤੋਂ ਹੁਣ ਆਪਾਂ ਇਹ ਵੀ ਕੱਢ ਕੇ ਦਿਖਾ ਦਿੰਦੇ ਹਾਂ ਵੀ ਕਿੰਨਾ ਕੁ ਸੀਗਾ। ਲਓ ਜੀ, ਇਹ ਆਪਣਾ ਨਾ ਅੱਧਾ ਕਿਲੋ ਦਾ ਗਲਾਸ ਆ। ਦੇਖੋ ਜੀ, ਅੱਧੇ ਗਲਾਸ ਤੋਂ ਵੀ ਥੋੜ੍ਹਾ ਜਿਹਾ ਵੱਧ ਆ। ਤੇ ਆਪਾਂ ਨੇ ਵਿੱਚ ਇੱਕ ਗਲਾਸ ਪਾਣੀ ਵੀ ਪਾਇਆ ਸੀ। ਤੁਸੀਂ ਮਲਾਈ ਦਾ ਅੰਦਾਜ਼ਾ ਲਾ ਸਕਦੇ ਹੋ ਵੀ ਆਪਣੀ ਕਿੰਨੀ ਮਲਾਈ ਸੀ, ਠੀਕ ਆ। ਦੇਖੋ ਜੀ, ਉਹ ਮੇਰੀ ਮਲਾਈ ਸੀਗੀ ਸਿਰਫ ਦੋ ਦਿਨਾਂ ਦੀ, ਜਿਹੜੀ ਆਪਣੀ ਇਹ ਕੌਲੇ ਦੇ ਵਿੱਚ ਮਲਾਈ ਸੀਗੀ। ਦੇਖੋ ਜੀ, ਆਪਣੀ ਮੱਖਣੀ ਇੱਕ ਕੌਲਾ ਭਰ ਕੇ ਤਿਆਰ ਹੋ ਗਿਆ, ਠੀਕ ਹੈ ਜੀ। ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੇ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ। ਤੇ ਆਪਣਾ ਜਿਹੜਾ ਇਹ ਦੁੱਧ ਇਹਨੂੰ ਆਪਾਂ ਵੇਸਟ ਨਹੀਂ ਕਰਾਂਗੇ। ਇਹਦੇ ਵਿੱਚ ਆਪਾਂ ਨਿੰਬੂ ਦਾ ਸੱਤ ਜਾਂ ਨਿੰਬੂ ਤੁਸੀਂ ਦਹੀਂ ਪਾ ਕੇ ਇਹਨੂੰ ਫਟਾ ਕੇ ਪਨੀਰ ਬਣਾ ਸਕਦੇ ਹੋ, ਠੀਕ ਹੈ ਜੀ। ਚਲੋ ਆਪਾਂ ਜੀ ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।